ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲੀ ਬਾਬਾ ਭੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਾਸ ਸਿੰਘ ਜੱਦੀ ਪਿੰਡ ਜਨਵਾ ਇਨਾ ਮਹਾਪੁਰਸ਼ਾਂ ਦੇ ਇਲਾਕੇ ਵਿੱਚ ਗਰੀਬ ਦਾ ਮੂੰਹ ਗੁਰੀ ਗੋਲ ਕੁੱਲ ਖਾਂਸਾ 2018 ਨੂੰ ਸਮਾਜਵਾਨ ਵਾਰੀ ਹੈ ਸਾਥੇ ਪਾਸ਼ਾ ਸ਼੍ਰੀ ਹਰਾਈ ਮਹਾਰਾਜ ਦੇ ਪਰਸਾਈ ਹੋਏ ਬਾਬਾ ਜੱਕ ਜੱਦੀ ਪਿੰਡ ਨਰੂੜ ਵਿਖੇ ਗੁਰੂ ਸਾਹਿਬ ਦੀ অপার ਮਿਹਰ ਸਦਕਾ ਇਲਾਕਾ ਦਾ ਸੰਕਟ ਐਨਆਰਏ ਸੰਕਟਾਂ ਦੇ ਸਹਿਯੋਗ ਨਾਲ ਜਰੂਰ ਵਿਖੇ ਗੁਰਨਾਨਕ ਚੈਰੀਟੇਵਲ ਡਿਫੈਂਸਲ ਬੋਰਡ ਚਲਾਈ ਜਾ ਰਹੀ ਜਿੱਥੇ ਕਿ 10 ਦੇ ਪਾਤੀ ਦੋ ਦਿਨ ਦਵਾਈ ਫਰੀ ਹੈ ਜੀ ਤੇ ਲੈਬਾਰਟਰੀ ਵਿੱਚ 50 ਪੰਡਾ ਕਾਉਂਟੈਸਟ ਕੀਤੇ ਜਾ ਰਹੇ ਨੇ ਤਾਂ ਤਾਂ ਦੂਰੋਂ ਦਵਾਈ ਲੈਣ ਪਹੁੰਚ ਰਹੀਆਂ ਨੇ ਜੀ ਅੱਜ ਵੀ ਸਾਡਾ ਕਾਫੀ ਦੂਰੋਂ ਦਵਾਈ ਲੈਣ ਆਈਆਂ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜੀ ਬਾਬਾ ਜੀ ਕੀ ਹਾਲ ਚਾਲ ਠੀਕ ਠਾਕ ਜੀ ਕਿਹੜੀ ਜਗ੍ਹਾ ਤੋਂ ਆਏ ਸੀ ਨਾਲਾਗੜ੍ਹ ਦੇ ਨਾਲਾਗੜ੍ਹ ਤੋਂ ਆਏ ਪਹਿਲੀ ਵਾਰ ਹੀ ਆਏ ਆ ਪਹਿਲੀ ਵਾਰ ਅੱਛਾ ਠੀਕ ਇੱਕ ਹੋਰ ਨੰਬਰ ਹਾਂਜੀ ਭੈਣ ਜੀ ਸਤਿ ਸ੍ਰੀ ਅਕਾਲ ਜੀ ਕਿਹੜੀ ਜਗ੍ਹਾ ਤੋਂ ਆਏ ਸੀ ਨਾ ਲੱਗਦੇ। ਕਲੀ ਵਾਰ ਹੀ ਆਏ? ਹਾਂਜੀ ਚੌਥੀ ਵਾਰ। ਚੌਥੀ ਵਾਰ ਆਏ ਆ। ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ? ਗੋਡੇ ਦਾ ਦਰਦ ਸੀ। ਗੋਡੇ ਦਾ ਦਰਦ ਸੀ? ਤੇ ਹੁਣ ਤੁਹਾਨੂੰ ਕਿੰਨਾ ਆਰਾਮ ਸੌਚੋਂ? ਠੀਕ ਆ ਜੀ ਹੁਣ। ਠੀਕ ਹੈ ਜੀ। ਹਾਂਜੀ ਐਨ ਲੱਗ ਗਿਆ ਤੁਰਨ। ਤੁਹਾਨੂੰ ਲੱਪੇ ਪਹਿਲਾਂ ਪ੍ਰੋਬਲਮ ਸੀ ਕਾਫੀ? ਹਾਂਜੀ ਤੁਰਨ। ਕਿੰਨੇ ਸਾਲ ਤੋਂ ਗੋਡੇ ਦੀ ਪ੍ਰੋਬਲਮ ਸੀ? ਕਿੰਨੇ ਵੀ ਹੋ ਗਏ 4 ਸਾਲ। 4 ਸਾਲ ਤੋਂ ਪ੍ਰੋਬਲਮ ਸੀ? ਦਵਾਈ ਕਿਦੋਂ ਖਾਧੀ ਪਹਿਲਾਂ? ਬਹੁਤ ਖਾਧੀ ਜਿੱਥੇ ਪ੍ਰਾਈਵੇਟ ਤੇ। ਅੱਛਾ ਜੀ। ਠੀਕ ਨਹੀਂ ਆਇਆ। ਆਰਾਮ ਨਹੀਂ ਆਇਆ? ਨਹੀਂ। ਚੌਥੀ ਕੁਮਾਰ ਤੰਦਰਦੀ ਬਖਸ਼ਣ। ਹਾਂਜੀ ਬੋਜੋ ਸਤਿ ਸ੍ਰੀ ਅਕਾਲ ਜੀ ਕਿਹੜੀ ਜਗ੍ਹਾ ਤੋਂ ਆਏ ਆ ਅਸੀਂ ਫਗਵਾੜ ਤੋਂ ਫਗਵਾੜ ਤੋਂ ਆਏ ਹਾਂ ਪਹਿਲੀ ਵਾਰ ਦਵਾ ਲੈਣੇ ਪਹਿਲੀ ਇਹਨਾਂ ਦੇ ਨਾਲ ਆਏ ਆ ਭਾਈ ਜਾਨੀ ਲੈਣ ਦੀ ਆ ਅਸੀਂ ਇਨਲੈਨਡ ਤੋਂ ਆਏ ਜੀ ਮਾਤਾ ਕੀ ਨਾਂ ਤੁਹਾਡਾ ਜੀ ਮਨਜੀਤਪੁਰ ਅੱਛਾ ਕੀ ਪ੍ਰੋਬਲਮ ਤੁਹਾਨੂੰ ਗੋਡੇ ਤੋਂ ਗੋਡੇ ਤੋਂ ਕਿੰਨੇ ਸਾਲ ਹੋ ਗਏ 14-15 ਸਾਲ ਹੋ ਗਏ 15 ਸਾਲ ਹੋ ਗਏ ਅਜੀ ਪਹਿਲੀ ਵਾਰ ਹੀ ਆਏ ਆ ਹਾਂਜੀ ਠੀਕ ਹੈ ਮਾਰਾ ਤੰਤੁਰ ਦੀ ਬਖਸ਼ਣ ਤੁਹਾਨੂੰ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਕਿਹੜੀ ਜਗ੍ਹਾ ਤੋਂ ਆਏ ਜੀ ਅਸੀਂ ਨਰਤਾ ਤੋਂ ਆਏ ਹਾਂ ਇਹ ਕਿਹੜਾ ਝਿਲਾ ਕਿਹੜਾ ਨੋਰਮਲ ਤੇ ਲੱਗੇ ਨੋਰਮਲ ਲੱਗੇ ਪੈਂਦਾ ਜੀ ਦੋ ਜੀ ਆਪਣੇ ਬੱਸ ਹੋ ਜਾਣਾ ਹੈ ਨਹੀਂ ਜੀ ਅੱਛਾ ਪਹਿਲੀ ਵਾਰ ਹੀ ਆਏ ਆ ਪਹਿਲੀ ਵਾਰ ਹਾਂਜੀ ਸਸਰੀ ਗਾਲ ਜੀ ਕਿੰਨਾ ਥੋੜਾ ਜੀ ਕਿਹੜੀ ਜਗ੍ਹਾ ਤੋਂ ਆਏ ਆ ਨਾਲਾ ਕੱਢ ਤੋਂ ਨਾਲਾ ਕੱਢ ਤੋਂ ਆਂ ਪਹਿਲੀ ਵਾਰ ਹੀ ਆਏ ਆ ਨਹੀਂ ਜੀ ਤੀਸਰੀ ਵਾਰ ਆਏ ਆ ਤੀਜੀ ਵਾਰ ਕੀ ਪ੍ਰੋਬਲਮ ਈ ਤੁਹਾਨੂੰ ਗੁੱਡੇ ਦੀ ਗੁੱਡੇ ਪ੍ਰੋਬਲਮ ਦੀ ਹੁਣ ਠੀਕ ਆ ਹੁਣ ਕਿੰਨਾ ਫਰਕ ਪੈ ਗਿਆ ਹੈਗਾ ਜੀ ਥੋੜਾ ਫਰਕ ਹੈਗਾ ਹਾਂਜੀ ਭਾਂਜੀ ਸਤਿ ਸ੍ਰੀ ਅਕਾਲ ਜੀ ਕਿਹੜੀ ਥਾਂ ਤੋਂ ਆਏ ਨਾਲਾਗੜ੍ਹ ਹਿਮਾਚਲ ਹਿਮਾਚਲ ਤੋਂ ਆਏ ਆ ਇਹ ਥੋੜੀ ਪਹਿਲੀ ਵਾਰੀ ਆ ਹਾਂਜੀ ਪਹਿਲੀ ਵਾਰੀ ਠੀਕ ਹੈ ਜੀ ਹਾਂਜੀ ਮਾਤਾ ਜੀ ਸਤਿ ਸ੍ਰੀ ਅਕਾਲ ਜੀ ਕਿਹੜੀ ਥਾਂ ਤੋਂ ਆਏ ਨਾਲਾਗੜ੍ਹ ਤੋਂ ਆਏ ਨਾਲਾਗੜ੍ਹ ਤੋਂ ਆਏ ਪਹਿਲੀ ਵਾਰੀ ਆਏ ਹਾਂਜੀ ਠੀਕ ਹੈ ਜੀ ਓਕੇ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਾਹੀ ਮਰੀਜ਼ ਪਹਿਲੀ ਵਾਰੀ ਆਏ ਜੀ ਤੇ ਕੁਝ ਮਰੀਜ਼ੇ ਪੁਰਾਣੇ ਦਵਾਈ ਲੈਣ ਨੂੰ ਆਰਾਮ ਵੀ ਆ ਰਿਹਾ ਤੇ ਧੰਨ ਧੰਨ ਸਾਬਸੀ ਗੁਰੂ ਨਾਨਕ ਦੇਵ ਮਹਾਰਾਜ ਮਰੀਜ਼ਾਂ ਨੂੰ ਆਪਣੀ ਤੰਦਰੁਸਤੀ ਬਖਸ਼ ਰਹੇ ਨੇ ਜੀ ਧੰਨ ਤਨ ਸਹਿਬ 시 ਗੁਰੂ ਨਾਨਕ ਦੇ ਮਹਾਰਾਜ ਸੰਗਤਾਂ ਨੂੰ ਤੰਦਰੁਸੀਆਂ ਵੀ ਬਖਸ਼ ਰਹੇ ਨੇ ਜੀ ਅੱਜ ਵੀ ਕਾਫੀ ਦੂਰੋਂ ਦੂਰ ਦਵਾਈਆਂ ਲੈਣ ਸੰਗਤਾਂ ਪਹੁੰਚੀਆਂ ਹੋਈਆਂ ਜੀ

ਰੋਟੀ ਦਿੰਦੇ ਆ ਮੋਰੀ ਗੱਲ ਨਾਲ ਮੂੰਹ ਕੋਸ਼ੀਂ ਕੁਸ਼ ਮਰੀਜ਼ ਪੁਰਾਣੇ ਤੇ ਕੁਝ ਨਵੇਂ ਮਰੀਜ਼ ਦਵਾਈ ਲੈਣ ਪਹੁੰਚੇ ਹੋਏ ਹੈ ਜੀ ਠੀਕ